ਇਹੀ ਉਹ ਸ਼ਖਸ ਹੈ ਜਿਹਦੇ ਵੱਲੋਂ ਜੇ ਕਿਹਾ ਜਾਵੇ ਕਿ ਜਿਸ ਤਰ੍ਹਾਂ ਦੇ ਨਾਲ ਇੱਕ ਅੱਠ ਸਾਲ ਦੀ ਬੱਚੀ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ।
Because ये काफ़ी शातिर था, इसलिए ये मतलब ये है कि ये सात दिन में पकड़ा गया, दो दिन पहले नहीं पकड़ा गया, तीन दिन पहले नहीं पकड़ा गया।
ਆਹ ਦੇਖੋ, ਇਸ ਸ਼ਖਸ ਦਾ ਕਹਿੰਦੇ ਪੁਰਾਣਾ ਬੈਕਗ੍ਰਾਉਂਡ ਵੀ ਇਸ ਤਰ੍ਹਾਂ ਦੇ ਨਾਲ ਰਿਹਾ ਕਿ ਇਹਨੇ ਇਸ ਬੱਚੀ ਨੂੰ ਜਿਵੇਂ ਹਵਸ ਦਾ ਸ਼ਿਕਾਰ ਬਣਾਇਆ ਕਿ ਪਹਿਲਾਂ ਵੀ ਇਹ ਕਈ ਮਾਮਲਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਰਿਹਾ, ਉੱਥੇ ਉੱਥੇ ਪਰਚਾ ਜਿਹੜਾ ਇਹਦੇ ਉੱਤੇ ਦਰਜ ਹੋਇਆ ਹੋਇਆ। ਤਾਂ ਕੀ ਸੀ ਇਹਦੀ, ਜਿਸ ਤਰ੍ਹਾਂ ਦੇ ਨਾਲ ਇਹਨੇ ਬੱਚੀ ਦੇ ਨਾਲ ਅ, ਅ, ਗਲਤ ਕੰਮ ਵੀ ਕਰਿਆ ਤੇ ਉਹਨੂੰ ਮਾਰਿਆ, ਤੇ ਕੀ ਉਸੇ ਦਿਨ ਇਹਨੇ ਦੋਨੇ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ?
As of now prima facie यही लगता है।
ਤੇ ਇਹਨੂੰ ਅ, ਬੱਚੀ ਨੂੰ ਜਿਸ ਦਿਨ ਅ, ਗਾਇਬ ਹੋਈ, ਕਿਉਂਕਿ ਤੁਸੀਂ ਵੀ ਸਰਚ ਆਪਰੇਸ਼ਨ ਲਗਾਤਾਰ ਕਰ ਰਹੇ ਸੀਗੇ, ਤੇ ਉਸੇ ਦਿਨ ਇਹਨੇ ਅ, ਬੱਚੀ ਨੂੰ ਅ, ਮਾਰਤਾ ਸੀਗਾ ਤੇ ਬਲਾਤਕਾਰ ਪਹਿਲਾਂ ਕਰਿਆ ਜਾਂ ਬਾਅਦ ਚ ਕਰਿਆ ਸੀ?
अ, जो इंजरीज हैं वो तो एंटीमॉर्टम है, तो इससे तो यही लगता है कि पहले ही इसने सेक्सुअल असॉल्ट किया है।
ਸਤਿ ਸ਼੍ਰੀ ਅਕਾਲ। ਜਿਵੇਂ ਅੱਠ ਸਾਲ ਦੀ ਬੱਚੀ ਦਾ ਮਾਮਲਾ ਸਭ ਨੂੰ ਪਤਾ ਹੈ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਹਦੀ ਬੇਰਹਿਮੀ ਦੇ ਨਾਲ ਹੱਤਿਆ ਕਰੀ ਜਾਂਦੀ ਹੈ, ਬਲਾਤਕਾਰ ਉਹਦੇ ਨਾਲ ਹੁੰਦਾ ਹੈਗਾ, ਤੇ ਪੁਲਿਸ ਪਾਰਟੀ ਅ, ਤੇ ਜਿਹੜੀ ਖੜੀ ਹੈਗੀ ਜਿਹਦੇ ਵੱਲੋਂ ਪੂਰੀ ਸ਼ਿੱਦਤ ਦੇ ਨਾਲ ਮਿਹਨਤ ਕੀਤੀ ਗਈ ਤੇ ਉਸ ਤੋਂ ਬਾਅਦ ਹੁਣ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਐਸਪੀ ਮ੍ਰਿਦੁਲ ਜੀ ਨੇ। ਅ, ਸਰ, ਦੇਖਿਆ ਜਾਵੇ ਕਾਫੀ ਅ, ਜਦੋਜਹਿਦ ਕਰਨੀ ਪਈ ਪੁਲਿਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ, ਤੇ ਮੇਨ ਤੌਰ ਤੇ ਦੇਖਿਆ ਜਾਵੇ ਜ਼ਿਆਦਾ ਇੰਨਾ ਟਾਈਮ ਲੱਗਿਆ, ਕੀ ਕੀ ਕਮੀਆਂ ਅ, ਜੇ ਦੇਖਿਆ ਜਾਵੇ ਕਿ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ ਹੋਈ ਸੀ ਇਸ ਕਰਕੇ ਟਾਈਮ ਲੱਗਿਆ ਜਾਂ ਵੈਸੇ ਉਹ ਸ਼ਾਤਿਰ ਸੀ?
नहीं, ये काफ़ी शातिर था। हमारी टीम्स मतलब ये cat and mouse game almost हो गया था ये, और अ, हमारी टीम्स ऑलमोस्ट इसके फुट ट्रेल्स पे थी बार बार, बट because ये काफ़ी शातिर था इसलिए ये मतलब ये है कि ये सात दिन में पकड़ा गया, दो दिन पहले नहीं पकड़ा गया, तीन दिन पहले नहीं पकड़ा गया। तो कुछ ऐसे केसेस इस तरीके से थे। ऑपरेशन काफ़ी बड़ा था, दो हज़ार किलोमीटर एरिया में ये फैला हुआ था, तीन स्टेट्स इसमें इन्वॉल्व थे, हरियाणा, उत्तर प्रदेश, वेस्ट बंगाल और बिहार। तो उस वजह से थोड़ा सा जो है शातिर होने की वजह से ये फिर भी हमने इसको पकड़ने में कामयाबी हासिल की है।
ਅ, ਸਰ, ਮਾਨਸਿਕਤਾ ਕੀ ਸੀ ਇਹਦੀ, ਜਿਸ ਤਰ੍ਹਾਂ ਦੇ ਨਾਲ ਇਹਨੇ ਬੱਚੀ ਦੇ ਨਾਲ ਅ, ਅ, ਗਲਤ ਕੰਮ ਵੀ ਕਰਿਆ ਤੇ ਉਹਨੂੰ ਮਾਰਿਆ, ਤੇ ਕੀ ਉਸੇ ਦਿਨ ਇਹਨੇ ਦੋਨੇ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ?
As of now prima facie यही लगता है।
ਤੇ ਇਹਨੂੰ ਅ, ਬੱਚੀ ਨੂੰ ਜਿਸ ਦਿਨ ਅ, ਗਾਇਬ ਹੋਈ, ਕਿਉਂਕਿ ਤੁਸੀਂ ਵੀ ਸਰਚ ਆਪਰੇਸ਼ਨ ਲਗਾਤਾਰ ਕਰ ਰਹੇ ਸੀਗੇ, ਤੇ ਉਸੇ ਦਿਨ ਇਹਨੇ ਅ, ਬੱਚੀ ਨੂੰ ਅ, ਮਾਰਤਾ ਸੀਗਾ ਤੇ ਬਲਾਤਕਾਰ ਪਹਿਲਾਂ ਕਰਿਆ ਜਾਂ ਬਾਅਦ ਚ ਕਰਿਆ ਸਰ?
अ, जो इंजरीज हैं वो तो एंटीमॉर्टम है, तो इससे तो यही लगता है कि पहले ही इसने सेक्सुअल असॉल्ट किया है।
ਸਰ, ਵੈਰੀਫਿਕੇਸ਼ਨ ਨੂੰ ਲੈ ਕੇ ਕੀ ਕਹੋਗੇ? ਬਾਰੀ-ਬਾਰੀ ਕਹਿੰਦੇ ਹੋ ਤੁਸੀਂ, ਅ, ਸ਼ਾਇਦ ਲੋਕ ਸੀਰੀਅਸ ਨਹੀਂ ਲੈਂਦੇ ਉਸ ਚੀਜ਼ ਨੂੰ ਕਿ ਅ, ਹੋ ਗਿਆ ਮਾਮਲਾ, ਉਸ ਤੋਂ ਬਾਅਦ ਫਿਰ ਪੁਲਿਸ ਹੋ ਜਾਂਦੀ ਹੈ। ਅੱਗੇ ਨੂੰ ਕਿੰਨਾ ਕੁ ਤੁਸੀਂ ਇਹਨੂੰ ਨਾਜ਼ੁਕਤਾ ਦੇ ਨਾਲ ਲੈ ਰਹੇ ਹੋ?
इसको हम लोगों ने बहुत सीरियसली लिया है। कुछ केसेस भी हमने रजिस्टर किए हैं जो खासकर लैंड ओनर्स हैं जो अ, आगे अपने घरों को और रूम्स को टेनेंट्स को दे रहे हैं। मैं देखता हूँ कि कुछ कुछ मामलों में ऐसा हो रहा है कि पंद्रह दिन पहले, बीस दिन पहले ही अगर कोई आया और उसको तुरंत ही जो है कहीं किसी तरीके की उसमें इशू में या डिस्प्यूट में वो पाया जाता है। कुछ केसेस भी हम कर रहे हैं, हम कैंप्स भी लगा रहे हैं स्पेशली इसीलिए कि इंश्योर करें कि टेनेंट वेरिफिकेशन अभी छब्बीस जनवरी से पहले हमने किया ही था ये स्पेशली। बट ये कि आपके थ्रू हमारी ये अपील है कि किसी भी टेनेंट को या सर्वेंट को अपने पास रखने से पहले उसका पुलिस वेरिफिकेशन ज़रूर कराएं, क्योंकि ऐसा कोई भी आदमी ना केवल आपके पड़ोसी के लिए बल्कि बल्कि आपकी फैमिली के लिए भी खतरा हो सकता है। तो ये हमारी अपील आपकी तरफ से, आपके थ्रू लोगों के लिए।
ਬਹੁਤ ਬਹੁਤ ਧੰਨਵਾਦ। ਤੇ ਕਹਿ ਸਕਦੇ ਹਾਂ ਕਿ ਤਮਾਮ ਪੁਲਿਸ ਟੀਮ ਤੁਸੀਂ ਦੇਖ ਸਕਦੇ ਹੋ ਕਿ ਡੀਐਸਪੀ, ਐਸਪੀ, ਐਸਐਚਓਜ਼ ਜਿਹੜੇ ਖੜੇ ਨੇਗੇ, ਕਿਉਂਕਿ ਸ਼- ਅ, ਕਿਤੇ ਨਾ ਕਿਤੇ ਸਮਾਂ ਕਹਿੰਦੇ ਇਸ ਕਰਕੇ ਵੀ ਜ਼ਿਆਦਾ ਲੱਗਿਆ ਕਿਉਂਕਿ ਅ, ਬੇਸ਼ੱਕ ਉਹ ਸੱਤ ਪੜਿਆ ਹੋਇਆ, ਪਰ ਉਹਦੇ ਬਾਵਜੂਦ ਜਿਸ ਤਰ੍ਹਾਂ ਦੇ ਨਾਲ ਉਹਦਾ ਸ਼ਾਤਿਰ ਸੀਗਾ ਤਾਂ ਉਹ ਲਗਾਤਾਰ ਆਪਦੀ ਲੋਕੇਸ਼ਨ ਚੇਂਜ ਕਰ ਰਿਹਾ ਸੀਗਾ। ਹੀ ਉਹ ਸ਼ਖਸ ਹੈ ਜਿਹਦੇ ਵੱਲੋਂ ਜੇ ਕਿਹਾ ਜਾਵੇ ਕਿ ਜਿਸ ਤਰ੍ਹਾਂ ਦੇ ਨਾਲ ਇੱਕ ਅੱਠ ਸਾਲ ਦੀ ਬੱਚੀ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਉਹਦਾ ਕਤਲ ਕਰਦਾ ਹੈਗਾ। ਇੰਨਾ ਸ਼ਾਤਿਰਪਣਾ ਅ, ਜੇ ਕਿਹਾ ਜਾਵੇ ਇਹਦਾ ਦੇਖਿਆ ਗਿਆ। ਪੁਲਿਸ ਵੀ ਇਸ ਗੱਲ ਨੂੰ ਮੰਨਦੀ ਹੈ ਕਿ ਭਾਵੇਂ ਇਹ ਸੱਤਵੀਂ ਪੜਿਆ ਹੋਇਆ, ਪਰ ਉਹਦੇ ਬਾਵਜੂਦ ਇਹ ਲਗਾਤਾਰ ਜਿਹੜਾ ਹੈ ਆਪਦੀ ਲੋਕੇਸ਼ਨ ਚੇਂਜ ਕਰ ਰਿਹਾ ਸੀ। ਦੋ ਹਜ਼ਾਰ ਕਿਲੋਮੀਟਰ ਤੱਕ ਪੁਲਿਸ ਕਹਿੰਦੀ ਕਿ ਅਸੀਂ ਇਹਨੂੰ ਸਰਚ ਕਰਿਆ, ਉਦੋਂ ਬਾਅਦ ਦੇ ਵਿੱਚ ਇਹ ਬਿਹਾਰ ਤੋਂ ਅਹ ਜਿਹੜਾ ਇਹਨੂੰ ਗ੍ਰਿਫਤਾਰ ਕਰਿਆ ਜਾਂਦਾ। ਤੁਸੀਂ ਹਾਲਾਤ ਦੇਖੋ ਇਸ ਸ਼ਖਸ ਦਾ, ਕਹਿੰਦੇ ਪੁਰਾਣਾ ਬੈਕਗ੍ਰਾਉਂਡ ਵੀ ਇਸ ਤਰ੍ਹਾਂ ਦੇ ਨਾਲ ਰਿਹਾ ਕਿ ਇਹਨੇ ਇਸ ਬੱਚੀ ਨੂੰ ਜਿਵੇਂ ਹਵਸ ਦਾ ਸ਼ਿਕਾਰ ਬਣਾਇਆ ਕਿ ਪਹਿਲਾਂ ਵੀ ਇਹ ਕਈ ਮਾਮਲਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਰਿਹਾ, ਉੱਥੇ ਉੱਥੇ ਪਰਚਾ ਜਿਹੜਾ ਇਹਦੇ ਉੱਤੇ ਦਰਜ ਹੋਇਆ ਹੋਇਆ। ਤੇ ਹਾਲਾਂਕਿ ਪੁਲਿਸ ਹੁਣ ਇਨਵੈਸਟੀਗੇਟ ਕਰ ਰਹੀ ਹੈ ਕਿ ਕਿਹੋ ਜਿਹੀ ਕਿਹੋ ਜਿਹੀਆਂ ਅ, ਅ, ਜਿਹੜੀਆਂ ਧਾਰਾਵਾਂ ਇਹਦੇ ਤੇ ਲੱਗੀਆਂ ਹੋਈਆਂ ਨੇ ਪਹਿਲਾਂ। ਉਦੋਂ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਤਾਂ ਇਸ ਸ਼ਖਸ ਦੀ ਜਿਵੇਂ ਗ੍ਰਿਫਤਾਰੀ ਹੁੰਦੀ ਹੈ, ਤਾਂ ਹੁਣ ਕਈ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਅ, ਪੁਲਿਸ ਇਹਨਾਂ ਚੀਜ਼ਾਂ ਤੇ ਵੀ ਕਿਤੇ ਨਾ ਕਿਤੇ ਧਿਆਨ ਦੇ ਰਹੀ ਹੈ ਕਿ ਜਿਹੜੇ ਲੋਕ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਹੈਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ। ਉਹ ਕਹਿੰਦੇ ਕਿ ਨਾ ਸਿਰਫ ਤੁਹਾਡੇ ਲਈ ਬਲਕਿ ਤੁਹਾਡੇ ਆਸੇ-ਪਾਸੇ ਦੇ ਨਾਲ ਨਾਲ ਤੁਹਾਡੇ ਆਪਦੇ ਲਈ ਵੀ ਜਿਹੜਾ ਇਹ ਖਤਰਨਾਕ ਹੋ ਸਕਦਾ ਹੈ। ਇਹ ਤਸਵੀਰਾਂ ਤੁਹਾਨੂੰ ਸੈਕਟਰ ਇਕੱਤੀ ਪੁਲਿਸ ਥਾਣੇ ਦੀਆਂ ਦਿਖਾ ਰਹੇ ਹਾਂ। ਪੁਲਿਸ ਟੀਮ ਦੀ ਇੱਕ ਜੇ ਕਹੀਏ ਕਿ ਕੜੀ ਮਿਹਨਤ ਤੋਂ ਬਾਅਦ ਇਹ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਲੋਕਾਂ ਦੇ ਵਿੱਚ ਬਹੁਤ ਰੋਸ ਸੀਗਾ ਕਿ ਜਿਵੇਂ ਅ, ਦੇ ਨਾਲ ਇਹਨੇ ਬੱਚੀ ਅ, ਨੂੰ ਜਾਨੋਂ ਮਾਰਿਆ, ਉਹਦੇ ਨਾਲ ਗਲਤ ਕੰਮ ਕਰਿਆ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਪੁਲਿਸ ਦੇ ਵੱਲੋਂ ਕਈ ਦਿਨ ਦੇ ਇਹ ਆਪਰੇਸ਼ਨ ਤੋਂ ਬਾਅਦ ਆਖਰਕਾਰ ਸਫਲਤਾ ਮਿਲੀ ਹੈ ਕਿ ਇਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ। ਤੇ ਇਹਦੇ ਨਾਲ ਨਾਲ ਕਿਹਾ ਜਾ ਸਕਦਾ ਕਿ ਹੁਣ ਸਭ ਤੋਂ ਵੱਡੀ ਗੱਲ ਗੌਰ ਕਰਨ ਵਾਲੀ ਇਹ ਹੈ ਕਿ ਜਿਹੜੀ ਵੈਰੀਫਿਕੇਸ਼ਨ ਅਸੀਂ ਨਹੀਂ ਕਰਾਉਂਦੇ ਹੈਗੇ ਤਾਂ ਉਹ ਕੱਲ੍ਹ ਨੂੰ ਕਿਵੇਂ ਵੱਡੇ ਤੌਰ ਤੇ ਤੁਹਾਡੇ ਲਈ ਪਰੇਸ਼ਾਨੀ ਬਣ ਸਕਦੀ ਹੈ, ਉਹ ਸਾਹਮਣੇ ਹੈਗਾ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।